ਬਾਦ ਪਰਦਾ ਬਾਦ ਪੁੱਤਰ ਦਾ ਭੋਗ ਨਹੀਂ ਪਾਣ ਦੇ ਆਗੇ ਨਹੀਂ ਪਾਣ ਦੇ ਸੁਪਾਸ ਰਹੰਦ ਮੁਰਦਾਬਾ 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 ਭੋਗ ਨਹੀਂ ਪਾਣ ਦੇ ਆਗੇ ਮੁਰਦਾਬਾ ਮੁਰਦਾਬਾ ਪੁੱਤਰ ਦਾ ਭੋਗ ਨਹੀਂ ਪਾਣ ਦੇ ਆਗੇ ਸੁਪਾਸ ਰਹੰਦ ਮੁਰਦਾਬਾ ਸੁਪਾਸ ਰਹੰਦ ਮੁਰਦਾਬਾ ਸੁਪਾਸ ਜਿੰਦਾਬਾ ਜਿੰਦਾਬਾ ਵਾਲੇ ਸੰਤ ਜਿੰਦਾਬਾ ਜਿੰਦਾਬਾ ਸੁਭੇ ਦਾ ਮੋਗ ਨਹੀਂ ਪੈਂਦੇ ਆਗੇ ਸੰਤਾ ਕਾਡੀ ਸੋਚ ਤੇ ਸੰਤ ਭਿੰਡਰਾਂ ਵਾਲਿਆਂ ਦੀ ਸੋਚ ਤੇ ਬਾਹਰ ਜਾਨ ਦਾ ਝੋਕੇ ਸੁਭੇ ਦਾ ਮੋਗ ਨਹੀਂ ਪੈਂਦੇ ਆਗੇ ਸੁਭੇ ਦਾ ਮੋਗ ਨਹੀਂ ਪੈਂਦੇ ਕਾਦਰ ਪੁੱਤਰ ਦਾ ਮੋਗ ਨਹੀਂ ਪੈਂਦੇ ਜਿੰਦਾਬਾ ਬਾਬਾ ਚਰਨ ਸਿੰਘ ਜੀ ਆਵਾਜ਼ ਨਿਕਲ ਗਿਆ ਬੱਚੇ ਕੋ ਗੱਲ ਮਾਰਿਆ ਜੀ ਨਿਕਲ ਗਿਆ ਬੱਚੇ ਕੋ ਗੱਲ ਮਾਰਿਆ ਕੋਕ ਕੋ ਗਏ ਵੇਖ ਦੇਗਾ ਪੁੱਤਿਆ ਮਾਰਾ ਕੋ ਕੋ ਜੰਮੇ ਬਾਬਾ ਕਰਾ ਯਾਰ ਤੂੰ ਪੋਰਾ ਤੁਹਾਡੇ ਨੂੰ ਪੱਛੇ ਆ ਗਿਆ ਸ਼ਹੀਦ ਦੀ ਕਿਤੇ ਸਰਦਾਰ ਦੇ ਵਾਲਾ ਮਾਪੁਰਖਾਂ ਨੂੰ ਮਾਰਦੇ ਨੇ ਅੱਜ ਕਰਦੇ ਸਿੰਘ ਨਹੀਂ ਗਏ ਨਹੀਂ ਸਿੱਕਾ ਦੀ ਫੈਮਲੀ ਤੋਂ ਨਹੀਂ ਕਾਚੂਈ ਹੈ ਕੋਈ ਹੰਦਾ ਉਸਤਾਰਪੁਰ ਪੌਂਡਾ ਯਾਰ ਆਪਾਂ ਨੂੰ ਕੀ ਸਾਡਾ ਜ਼ਮੀਰ ਮਰਿਆ ਹੈ ਨਹੀਂ ਸਾਡਾ ਤਾਂ ਕੋਈ ਜ਼ਮੀਰ ਮਰਿਆ ਵਾ ਇਹਨਾਂ ਉਸਤਾਰਪੁਰ ਪੌਂਡਾ ਕੋਈ ਫਿੱਟਾ ਦੇ ਸ਼ਰਮ ਨਾਲ ਕੰਫੀਲ ਨਹੀਂ ਆਉਂਦੀ ਸਿੰਘਿਆਂ ਦੇ ਜਿਹੜਾ ਬਾਬਾ ਜੀ ਜਿਹੜਾ ਗਰੰਟੀ ਸਾਨੂੰ ਪਤਾ ਲੱਗ ਗਿਆ ਨਾ ਉਹਨੂੰ ਖਾਲਸਾ ਟੱਕਰੂਗਾ ਫੇਰ ਇੱਕ ਦਿਨ ਸ਼ਰਮ ਕਰੋਂ ਭਰਾ ਸ਼ਰਮ ਜੇ ਇਹ ਕੁੱਤੇ ਦਾ ਹੱਟ ਨਹੀਂ ਨਾ ਪੱਸਿਆ ਤੇ ਮੱਥੇ ਉਹ ਨਹੀਂ ਮੱਥਾ ਦੇ ਕੇ ਜਾਲਾ ਦੇਖ ਲਿਓ ਘਰ ਰੱਖਦੇ ਹੋ ਜਿਹੜੇ ਬੰਦੇ ਵੀ ਅੱਜ ਉਹਦੇ ਨਾਲ ਉਹਦੀ ਹਮਾਇਤ ਕਰਨਦੇ ਨਾ ਯਾਦ ਰੱਖਿਆ ਤੇ ਉਹਨਾਂ ਨੇ ਬੱਚੇ ਵੀ ਯਾਦ ਰੱਖ ਲਓ ਖਾਲਸਾ ਮੈਨੂੰ ਟੱਕਰੂਗਾ ਵੇਖੇ ਪਾਜੀ ਤਾਂ ਕਹਿਣਾ ਮਾਰੋ ਮੈਂ ਨਹੀਂ ਮਾਰਾਂ ਕਹਿਣਾ ਮਾਰੋ ਤੁਹਾਨੂੰ ਨਹੀਂ ਮਾਰਾਂ ਤੁਹਾਨੂੰ ਨਹੀਂ ਮਾਰਾਂ ਕੇ ਚਲੇਓ ਫੇਰ ਆਜੋ ਕਾਲਿਆਂ ਨੂੰ ਕੋਈ ਸ਼ਰਮ ਤਾਂ ਸਾਡੇ ਨੂੰ ਨਹੀਂ ਆਪਾਂ ਇਹ ਯਾਦ ਰੱਖੀਂ ਅੱਜ ਵੀ ਤਾਂ ਕੱਲ੍ਹ ਬੱਡੇ ਦਾ ਪਤਾ ਲੱਗਣਾ ਜਿੰਨੇ ਅਵਾਜ਼ ਦੇ ਦਿੰਦੇ ਆ ਮੈਂ ਸਾਨੂੰ ਵੀ ਟੱਕਰੂਗਾ ਦੇਖੋ ਯਾਦ ਰੱਖਿਓ ਫਿਰ ਵੀ ਆਪਾਂ ਚੋਣਾਂ ਇੱਕ ਪੰਜਾਬ ਦਾ ਉਹ ਗੁੱਜੜ ਸੀ ਜਿੰਨੇ ਕੋਕ ਹੋ ਕੇ ਨਿਆਣਿਆਂ ਨੂੰ ਮਾਰਿਆ ਤਾਂ ਤੁਸੀਂ ਫਿਰ ਵੀ ਉਹਦੀ ਰੱਖਿਆ ਵਾਸਤੇ ਬੈਠੇ ਨਹੀਂ ਕਰੇਗਾ ਬੱਚੇ ਮਾਰਦੇ ਕੋਕ ਹੋ ਕੇ ਬੱਚਦੇ ਭੋਲ ਬੌਂਦੇ ਤੁਸੀਂ ਉਹਦੇ ਉਹ ਨੱਪੋਂ ਨੂੰ ਮੁਸਲਮਾਨ ਹੈ ਤੇ ਜਿੰਦਾਬਾਦ ਜਿੰਦਾਬਾਦ ਮੁਰਦਾਬਾਦ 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 ਬੁੱਚਰ ਸੂਬਾ ਮੁਰਦਾਬਾਦ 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 ਬੁੱਚਰ ਸੂਬਾ ਮੁਰਦਾਬਾਦ ਸਿੱਖਾਂ ਦਾ ਕਾਤਲ ਮੁਰਦਾਬਾਦ ਤੁਹਾਡੇ ਵਰਗੇ ਨੌਜਵਾਨ ਨਹੀਂ ਮਾਰੇ ਉਹਨੇ 14 14 ਸਾਲਾਂ ਦੇ ਲੱਗੇ ਨੇ ਪੂਰਾ ਇੰਟਰਵਿਊ ਦੇ ਜਾਂਦਾ ਦਾ